ਦਾ ਸਵਾਗਤ ਹੈ ਜੀ। ਜਿਵੇਂ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜੋ ਸੇਵਾਦਾਰ ਹਰਸ਼ਾ ਛੀਨਾ ਤੋਂ ਜਿਹੜੀਆਂ ਸੰਗਤਾਂ ਨੇ ਉਹ ਰਸਦਾਂ ਲੈ ਕੇ ਜਾ ਰਹੀਆਂ ਨੇ, ਜਿੱਥੇ ਜਿਹੜੇ ਲੋਕ ਹੜ੍ਹ ਪੀੜਤਾਂ 'ਚ ਫਸੇ ਨੇ। ਆਓ ਜੀ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ ਵੀਰ ਜੀ, ਤੁਹਾਡਾ ਨਾਂ ਕੀ ਹੈ ਤੇ ਆਪਣੀ ਸੰਸਥਾ ਦਾ ਨਾਂ ਜੋ ਵੀ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸੰਸਥਾ ਦਾ ਨਾਮ ਹੈਗਾ ਵਾ ਛੀਨਾ ਗਰੁੱਪ ਤੇ ਛੀਨਾ ਗਰੁੱਪ ਵੱਲੋਂ ਐਨ ਆਰ ਆਈ ਵੀਰ ਜਿਹੜੇ ਉਹ ਮਦਦ ਕਰਦੇ ਨੇ, ਇੱਥੋਂ ਦੇ ਲੋਕਲ ਵੀਰ ਵੀ ਮਦਦ ਕਰਦੇ ਨੇ ਸਾਰੇ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਚੱਲ ਰਹੇ ਨੇ। ਹੜ੍ਹ ਪੀੜਤਾਂ ਵਾਸਤੇ ਦਵਾਈਆਂ ਜਾ ਰਹੀਆਂ ਨੇ ਤੇ ਸੁੱਕੀ ਰਸਦ ਜਾ ਰਹੀ ਹੈ, ਸੁੱਕਾ ਦੁੱਧ ਜਾ ਰਿਹਾ ਏ, ਪਾਣੀ ਜਾ ਰਿਹਾ ਏ, ਲੰਗਰ ਪ੍ਰਸ਼ਾਦਾ ਚੱਲ ਰਿਹਾ ਏ ਜੀ।
ਵੀਰ ਜੀ, ਜੋ ਤੁਸੀਂ ਜਿਹੜੇ ਇਲਾਕਿਆਂ 'ਚ ਤੁਸੀਂ ਸੇਵਾ ਨਿਭਾ ਰਹੇ ਨੇ, ਤੁਹਾਨੂੰ ਕੀ ਉੱਥੇ ਕੀ ਦੇਖਣ ਨੂੰ ਮਿਲਿਆ ਕਿ ਜ਼ਿਆਦਾ ਮੁਸੀਬਤ ਦੇ ਵਿੱਚ ਲੋਕ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ, ਕਿਵੇਂ ਲੱਗਦਾ ਤੁਹਾਨੂੰ ਉੱਥੇ?
ਉਹ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਆ। ਮੁਸੀਬਤ ਅਜੇ ਹੋਰ ਵੀ ਉਹਨਾਂ ਤੇ ਪੈਣ ਵਾਲੀ ਹੈ, ਜਿਹੜੇ ਮਤਲਬ ਘਰ, ਕੰਧਾਂ, ਕੋਠੇ ਉਹਨਾਂ ਦੇ ਉਹ ਡਿੱਗਣੇ ਸ਼ੁਰੂ ਹੋ ਗਏ ਨੇ। ਜਿਉਂ-ਜਿਉਂ ਪਾਣੀ ਲੱਥਣ ਦਿਆ ਉਵੇਂ ਉਹ ਨੀਹਾਂ ਬਹਿ ਰਹੀਆਂ ਵਾ। ਉਹਨਾਂ ਤੇ ਮੁਸੀਬਤ ਤੇ ਮੁਸੀਬਤ ਪੈ ਰਹੀ ਹੈ। ਇੱਕ ਤੇ ਹੜ੍ਹ ਦਾ ਪਾਣੀ ਨੇ ਉਹਨਾਂ ਨੂੰ ਮਾਰ ਮਾਰੀ ਹੈ, ਦੂਸਰਾ ਇਹ ਆ ਵੀ ਵੇਖੋ ਉਤੋਂ ਮੌਸਮ ਬਹੁਤ ਖਰਾਬ ਹੈ, ਜਿੰਨਾ ਕੁ ਪਾਣੀ ਘਟਦਾ ਓਨਾ ਕੁ ਪਾਣੀ ਮਤਲਬ ਮੀਂਹ ਦੇ ਨਾਲ ਫੇਰ ਹੋ ਜਾਂਦਾ ਵਾ।
ਕਿਹੜੀਆਂ ਕਿਹੜੀਆਂ ਵੀਰ ਜੀ ਤੁਸੀਂ ਜਿਹੜੀਆਂ ਇਹ ਜਿਹੜੀਆਂ ਰਸਦਾਂ ਲੈ ਕੇ ਕਿਹੜੀ ਕਿਹੜੀ ਸੇਵਾ ਤੁਸੀਂ ਨਿਭਾ ਰਹੇ, ਤੁਹਾਡੀ ਟੀਮ ਜਿਹੜੀ?
ਜਿੱਦਾਂ ਮੰਨ ਲਓ ਵੀ ਖੰਡ, ਪੱਤੀ, ਇਹ ਸਾਰੇ ਸੌਦੇ ਖੜ ਰਹੇ ਨੇ, ਨਾਲ ਸੁੱਕਾ ਦੁੱਧ ਜਾ ਰਿਹਾ ਏ, ਜਿੱਦਾਂ ਮੱਛਰ ਵਾਸਤੇ ਓਡੋਮੋਸ ਟੂਪਾਂ ਜਾ ਰਹੀਆਂ ਨੇ, ਮਤਲਬ ਦਵਾਈਆਂ ਸਾਰੀਆਂ ਜਾਂਦੇ ਆ, ਜਿੱਦਾਂ ਸ਼ੂਗਰ, ਬੀਪੀ, ਇਹ ਸਾਰੀਆਂ ਦਵਾਈਆਂ ਜਾ ਰਹੀਆਂ ਨੇ।
ਵੀਰ ਜੀ, ਜਿਵੇਂ ਕਿ ਅਸੀਂ ਦੇਖਣ 'ਚ ਆਇਆ ਜਿਵੇਂ ਕਿ ਮਤਲਬ ਕਿ ਬਹੁਤ ਜ਼ਿਆਦਾ ਲੋਕ ਦੂਰੋਂ ਦੂਰੋਂ ਪੰਜਾਬ ਦੂਰ ਦੁਰਾਡੇ ਤੋਂ ਸੁਣਨ 'ਚ ਆਇਆ ਕਿ ਹਰਿਆਣੇ ਤੋਂ ਵੀ ਮੇਰਾ ਵੀਰ ਆ ਰਹੇ ਨੇ ਗੱਡੀਆਂ 'ਤੇ ਰਸਦ ਲੈ ਕੇ ਲੋਕਾਂ ਦੇ। ਪਰ ਸਾਡੀ ਟੀਮ ਨੇ ਵੀ ਦੇਖਿਆ ਕਿ ਬਹੁਤ ਜ਼ਿਆਦਾ ਰਾਸ਼ਨ ਪਾਣੀ ਸੇਵਾ ਹੋ ਰਹੀ। ਤੁਹਾਨੂੰ ਕੀ ਲੱਗਦਾ ਜੇ ਪਾਣੀ ਨਿਕਲ ਜਾਂਦਾ, ਲੱਥ ਜਾਂਦਾ ਤੇ ਉਸ ਤੋਂ ਬਾਅਦ ਆ ਬਹੁਤ ਹੀ ਜ਼ਰੂਰਤ ਪੈਣੀ ਹੈ ਪੈਸੇ ਧੇਲੇ ਦੀ, ਹਰ ਇੱਕ ਚੀਜ਼ ਦੀ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਇਹੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਹਿਜ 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 ਪੱਕੇ ਚੱਲੀਏ ਆਪਾਂ, ਕਿਉਂਕਿ ਇਹ ਜਿਹੜਾ ਕੰਮ ਆ ਇਹ ਹੁਣੇ ਨਹੀਂ ਜੇ ਖਤਮ ਹੋਣ ਵਾਲਾ, ਇਹ ਜਿਹੜਾ ਕੰਮ ਲੰਮਾ ਚੱਲਣਾ ਵਾ, ਹੋ ਸਕਦਾ ਇਸ ਕੰਮ ਨੂੰ ਛੇ ਮਹੀਨੇ ਲੱਗ ਜਾਣ। ਅਤੇ ਜੋ ਵੀ ਰਸਤਾ ਬਸਤਾ ਨੇ ਆਪਾਂ ਇੱਕੋ ਦਮ ਇੱਕੋ ਦਮ ਸਾਰੇ ਪਾਸੇ ਮਤਲਬ ਡੱਕਾ ਨਾ ਡਾਹੀਏ। ਕੱਲ੍ਹ ਮਤਲਬ ਕੁਝ ਪਿੰਡਾਂ ਦੇ ਵਿੱਚ ਅੱਠ ਅੱਠ ਦਸ ਦਸ ਟਰਾਲੀਆਂ ਚੱਲ ਗਈਆਂ ਖਾਣ ਦੀਆਂ, ਰਸਤਾਂ ਦੀਆਂ, ਅਤੇ ਕਈ ਲੋਕਾਂ ਨੇ ਘਰ ਹੀ ਭਰ ਲਏ। ਪਰ ਨਹੀਂ ਯਾਰ, ਇੱਦਾਂ ਨਹੀਂ ਹੋਣਾ ਚਾਹੀਦਾ। ਮਤਲਬ ਜਿਹੜੀ
ਨਹੀਂ, ਕੀ ਮੈਸੇਜ ਦੇਣਾ ਚਾਹੁੰਦੇ ਜੇ ਵੀ ਅੱਗੇ ਵਾਸਤੇ ਤੁਸੀਂ ਜਿੱਦਾਂ ਡੀਜ਼ਲ ਕਿਸਾਨਾਂ ਨੂੰ ਜ਼ਰੂਰਤ ਪੈਣੀ ਆ, ਹੋਰ ਚੀਜ਼ਾਂ ਦੀ?
ਹਾਂ ਇਹ ਇਹ ਜਿਹੜੀ ਤੁਸੀਂ ਗੱਲ ਕੀਤੀ ਬਹੁਤ ਵਧੀਆ ਕੀਤੀ ਹੈ ਵੀ ਅੱਗੇ ਵਾਸਤੇ ਕੋਈ ਡੀਜ਼ਲ ਦੀ ਲੋੜ ਪੈਣੀ ਆ, ਡੰਗਰਾਂ ਵਾਸਤੇ ਚਾਰੇ ਦੀ ਲੋੜ ਪੈਣੀ ਆ, ਡੰਗਰਾਂ ਵਾਸਤੇ ਮਤਲਬ ਸੁੱਕੀਆਂ ਮਤਲਬ ਤੂੜੀ ਹੋ ਗਿਆ, ਇਸ ਤਰ੍ਹਾਂ ਦੀ ਲੋੜ ਪੈਣੀ ਆ। ਅਤੇ ਇਨਸਾਨਾਂ ਵਾਸਤੇ ਲੋੜ ਘੱਟ ਪੈਣੀ ਆ, ਪਸ਼ੂਆਂ ਵਾਸਤੇ ਲੋੜ ਜ਼ਿਆਦਾ ਪੈਣੀ ਆ। ਸਾਡੀ ਸੰਸਥਾ ਅੱਜ ਛੀਨਾ ਗਰੁੱਪ ਚੱਲੀ ਆ ਜੀ ਆਪਣਾ ਸੁੱਕੀਆਂ ਰਸਤਾਂ ਲੈ ਕੇ, ਮੈਡੀਸਨ ਦੀ ਸਹੂਲਤ ਲੈ ਕੇ, ਸਾਡੇ ਨਾਲ ਭੈਣਾਂ ਵੀ ਨੇ ਜਿਹੜੀਆਂ ਨਾਲ ਚੱਲੀਆਂ ਨੇ ਸਾਡੇ, ਤੇ ਆਪਣਾ ਜੋ ਵੀ ਸਮਾਨ ਆ ਲੋੜਵੰਦਾਂ ਤੱਕ ਪਹੁੰਚਾਇਆ ਜਾਵੇਗਾ। ਮੈਡੀਕਲ ਦੀ ਸਾਰੀ ਸਹੂਲਤ ਹੈ ਸਾਡੇ ਕੋਲ।
ਹਾਂਜੀ, ਆਓ ਜੀ, ਆਪਾਂ ਗੱਲ ਕਰਦੇ ਹਾਂ ਬਲਜਿੰਦਰ ਸਿੰਘ ਖਾਲਸਾ ਜੋ ਛੀਨਾ ਸਵੀਟਸ ਦੇ ਮਾਲਕ ਆ। ਹਾਂਜੀ ਬਾਬਾ ਜੀ, ਜਿਵੇਂ ਤੁਸੀਂ ਸੰਗਤਾਂ ਤੋਂ ਜੋ ਵੀ ਦੂਰ ਦਰਾਡੇ ਤੋਂ ਜੋ ਤੁਹਾਡੇ ਦਾ ਸ- ਤੁਹਾਡਾ ਸੰਯੋਗ ਕਰ ਰਹੇ ਮਾਇਆ ਦਾ ਜਾਂ ਜੋ ਵੀ, ਤੁਸੀਂ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਜੇ?
ਧੰਨਵਾਦ ਕਰਨਾ ਚਾਹੁੰਦੇ ਸੰਗਤ ਦਾ। ਅਸੀਂ ਹਰ ਇੱਕ ਪਿੰਡ ਲਵਾਂਗੇ। ਜੇ ਕਿਸੇ ਦਾ ਸ਼ੈੱਡ ਡਿੱਗਾ, ਸ਼ੈੱਡ ਪਾ ਕੇ ਦਾਂਗੇ। ਜੇ ਕਮਰਾ ਡਿੱਗਾ, ਕਮਰਾ ਡਿੱਗ ਪਾ ਕੇ ਦੇਵਾਂਗੇ। ਕਣਕ ਬੀਜ ਕੇ ਦੇਵਾਂਗੇ, ਬੀ, ਖਾਦ, ਸਾਰਾ ਕੁਝ ਪ੍ਰਬੰਧ ਕਰਾਂਗੇ ਜੀ ਅਸੀਂ।
ਤੁਸੀਂ ਕਹਿ ਰਹੇ ਕਿ ਅਸੀਂ ਪਿੰਡ ਗੋਦ ਚ ਲਵਾਂਗੇ, ਜੋ ਵੀ ਉੱਥੋਂ ਦਾ ਨੁਕਸਾਨ ਹੋਏਗਾ, ਕੋਈ ਪੈਲੀ, ਡੀਜ਼ਲ, ਜੋ ਵੀ।
ਜੋ ਵੀ ਸਾਰਾ ਖਰਚਾ ਚੁੱਕਾਂਗੇ ਜੀ। ਕਿਸੇ ਵੀ ਇੱਕ ਪਿੰਡ ਦਾ ਸਾਰਾ ਖਰਚਾ ਚੁੱਕਾਂਗੇ। ਲੀੜਾ, ਕੱਪੜਾ, ਕੰਬਲ, ਮੰਜੇ, ਬਿਸਤਰੇ, ਜੋ ਵੀ ਲੋੜਵੰਦ ਹੈ, ਅਸੀਂ ਸਾਰਾ ਕੁਝ ਲੈ ਕੇ ਦਾਂਗੇ।
ਠੀਕ ਹੈ। ਹਾਂਜੀ, ਸ਼ਾਸ਼ੀਨਾ ਦੀਆਂ ਸੰਗਤਾਂ ਜੋ ਹਰ ਪੀੜਤਾਂ ਦੀ ਮਦਦ ਵਾਸਤੇ ਜੋ ਆਪਣੇ ਜਿਹੜੇ ਇਹ, ਗੱਡੀਆਂ ਉਹ ਰਵਾਨਾ ਕਰ ਰਹੇ ਨੇ।